ਸਤਿ ਸ਼੍ਰੀ ਅਕਾਲ ਜੀ। ਅੱਜ Canadian Sath ਦੇ ਵਿੱਚ ਤੁਹਾਡੇ ਲਈ ਇੱਕ ਸਪੈਸ਼ਲ ਰਿਪੋਰਟ ਲੈ ਕੇ ਹਾਜ਼ਰ ਹਾਂ। A I ਕਲਾਕਾਰ, ਕੀ ਹੁਣ ਕਲਾ ਮਸ਼ੀਨ ਦੀ ਹੋ ਗਈ ਹੈ? ਜਦੋਂ ਅਸੀਂ ਕਲਾ ਦੀ ਗੱਲ ਕਰਦੇ ਹਾਂ ਤਾਂ ਦਿਮਾਗ ਦੇ ਵਿੱਚ ਆਉਂਦਾ ਹੈ ਇੱਕ ਚਿੱਤਰਕਾਰ, ਇੱਕ ਕੈਨਵਸ, ਇੱਕ ਗਾਇਕ, ਰੂਹ ਦੀ ਸੁਰ ਜਾਂ ਇੱਕ ਕਵੀ ਦੀ ਕਲਮ ਦੀ ਕਸਰਤ। ਪਰ ਆਉਣ ਵਾਲਾ ਸਮਾਂ ਇਹ ਤਸਵੀਰ ਨੂੰ ਬਦਲ ਰਿਹਾ ਹੈ। ਹੁਣ ਇੱਕ ਐਲਗੋਰਿਦਮ ਵੀ ਕਲਾ ਕਰ ਸਕਦਾ ਹੈ, ਗੀਤ ਲਿਖ ਸਕਦਾ ਹੈ, ਚਿੱਤਰ ਬਣਾ ਸਕਦਾ ਹੈ ਤੇ ਕਵਿਤਾ ਨੂੰ ਰਚਦਾ ਹੈ। ਇਹ ਸਭ ਕੁਝ ਕਰ ਰਹੀ ਹੈ A I, ਅਰਥਾਤ ਆਰਟੀਫੀਸ਼ੀਅਲ ਇੰਟੈਲੀਜੈਂਸ। A I ਅਤੇ ਕਲਾਕਾਰੀ ਅਣਭਰੋਸੇਯੋਗ ਜੋੜ ਨੇ। ਸਾਲਾਂ ਤੋਂ ਕਲਾ ਇਨਸਾਨੀ ਅਹਿਸਾਸਾਂ ਤੇ ਅਨੁਭਵਾਂ ਦੀ ਪੈਦਾਵਾਰ ਮੰਨੀ ਜਾਂਦੀ ਸੀ, ਪਰ ਹੁਣ A I ਦੇ ਰਾਹੀਂ ਬਣੇ ਗੀਤ, ਚਿੱਤਰ, ਕਵਿਤਾਵਾਂ ਤੇ ਵੀਡੀਓਜ਼ ਨੇ ਇਹ ਪ੍ਰਸ਼ਨ ਉਠਾ ਦਿੱਤਾ ਕਿ ਕੀ ਕਲਾ ਸਿਰਫ ਦਿਲ ਦੀ ਨਹੀਂ, ਬਲਕਿ ਕੋਡ ਦੀ ਵੀ ਹੋ ਸਕਦੀ ਹੈ। A I tool ਜਿਵੇਂ ਕਿ ਸੁਨੋ A I, Midjourney, ChatGPT ਤੇ DALL-E ਹੁਣ ਕੁਝ ਪਲਾਂ ਦੇ ਵਿੱਚ ਹੀ ਗੀਤ, ਚਿੱਤਰ ਤੇ ਲੇਖ ਤਿਆਰ ਕਰ ਦਿੰਦੇ ਨੇ। ਤੁਹਾਨੂੰ ਕਦੇ ਪਤਾ ਵੀ ਨਹੀਂ ਲੱਗਦਾ ਕਿ ਇਹ ਇਨਸਾਨ ਦੀ ਰਚਨਾ ਨਹੀਂ ਸੀ। ਲੋਕਾਂ ਦੀ ਰਾਏ ਕੀ ਹੈ ਇਸ ਦੇ ਬਾਰੇ? ਲੋਕ ਦਿਲ ਤੋਂ ਸੋਚਦੇ ਹਨ ਜਾਂ ਫਿਰ ਡਰ ਦੇ ਨਾਲ ਸੋਚ ਰਹੇ ਨੇ? ਜਦੋਂ ਅਸੀਂ ਲੋਕਾਂ ਤੋਂ ਪੁੱਛਿਆ ਕਿ ਕੀ ਮਸ਼ੀਨ ਕਲਾਕਾਰੀ ਕਰ ਸਕਦੀ ਹੈ, ਤਾਂ ਜਵਾਬ ਬੜੇ ਹੀ ਵੱਖ-ਵੱਖ ਮਿਲੇ। ਕਈ ਨੌਜਵਾਨ ਕਹਿੰਦੇ ਨੇ ਕਿ ਜੇ A I ਮੇਰੇ ਲਈ ਸੌਖਾ ਕਰਦਾ ਹੈ ਤਾਂ ਇਹ ਤਕਨੀਕ ਬਹੁਤ ਵਧੀਆ ਹੈ। ਪਰ ਕਈ ਕਲਾਕਾਰ ਕਹਿ ਰਹੇ ਨੇ ਕਿ ਇਹ ਸਾਡਾ ਹੱਕ ਖੋਹ ਰਿਹਾ ਹੈ, ਜਦੋਂ ਚਿੱਤਰਕਾਰੀ A I ਕਰੇ ਤਾਂ ਮੇਰੀ ਕਦਰ ਕਿੱਥੇ ਰਹਿ ਜਾਵੇਗੀ? ਇਹ ਰਾਏ ਦੱਸਦੀਆਂ ਹਨ ਕਿ ਇੱਕ ਪਾਸੇ ਆਸ ਹੈ ਤੇ ਦੂਜੇ ਪਾਸੇ ਡਰ। ਮਾਹਿਰ ਕੀ ਕਹਿ ਰਹੇ ਨੇ ਇਸ ਦੇ ਬਾਰੇ? A I ਮਾਹਿਰ ਕਹਿੰਦੇ ਹਨ ਕਿ A I ਸਿਰਫ ਇੱਕ ਸਾਧਨ ਹੈ, ਇੱਕ ਟੂਲ ਹੈ। ਉਹ ਕਹਿੰਦੇ ਹਨ ਕਿ ਇਨਸਾਨ ਹੀ A I ਨੂੰ ਸਿਖਾ ਰਿਹਾ ਹੈ, ਪਰ ਇਹ ਦੀ ਸਹੀ ਵਰਤੋਂ ਤੇ ਨਿਰਭਰ ਕਰਦਾ ਹੈ। ਇੱਕ ਮਾਨਸਿਕ ਵਿਗਿਆਨੀ ਚੇਤਾਵਨੀ ਦੇ ਰਹੇ ਨੇ ਕਿ ਜੇ ਅਸੀਂ ਹੌਲੀ-ਹੌਲੀ A I ਦੀ ਰਚਨਾ ਨੂੰ ਕਲਾ ਮੰਨਣ ਲੱਗ ਪਏ ਤਾਂ ਇੱਕ ਦਿਨ ਅਸਲੀ ਇਨਸਾਨੀ ਜਜ਼ਬਾਤ ਵੀ ਨਕਲੀ ਲੱਗਣ ਲੱਗ ਪੈਣਗੇ। ਖਤਰੇ ਦੇ ਵਿੱਚ ਨੇ ਡੀਪ ਫੇਕ ਤੇ ਨਕਲੀ ਆਵਾਜ਼ਾਂ। A I ਦੇ ਨਾਲ ਸਿਰਫ ਰਚਨਾਤਮਕਤਾ ਨਹੀਂ, ਬਲਕਿ ਚੁਣੌਤੀਆਂ ਵੀ ਆਈਆਂ ਨੇ। ਡੀਪ ਫੇਕ ਵੀਡੀਓਜ਼ ਨੇ ਨਿਊਜ਼ ਦੀ ਸੱਚਾਈ ਨੂੰ ਖਤਰੇ 'ਚ ਪਾ ਦਿੱਤਾ ਹੈ। ਗਾਇਕਾਂ ਦੀ ਨਕਲੀ ਆਵਾਜ਼ ਜੋ ਕਿ A I ਦੇ ਨਾਲ ਤਿਆਰ ਹੋ ਰਹੀ ਆ, ਅਸਲੀ ਆਰਟਿਸਟ ਦੀ ਕਦਰ ਨੂੰ ਘਟਾ ਰਹੀਆਂ ਹਨ। ਚਿੱਤਰ ਜੋ ਕਿ ਪੰਜ ਸੈਕਿੰਡ ਦੇ ਵਿੱਚ ਬਣ ਜਾਂਦੇ ਨੇ, ਇੱਕ ਅਸਲੀ ਚਿੱਤਰਕਾਰ ਦੀ ਮਿਹਨਤ ਨੂੰ ਛੋਟਾ ਕਰ ਰਹੇ ਨੇ। ਭਵਿੱਖ ਦੇ ਵਿੱਚ A I ਇੱਕ ਖਤਰਾ ਹੈ ਜਾਂ ਮੌਕਾ, ਇਹ ਇੱਕ ਬਹੁਤ ਵੱਡਾ ਸਵਾਲ ਹੈ। A I ਇੱਕ ਪਾਸੇ ਨੌਜਵਾਨ ਕਲਾਕਾਰਾਂ ਦੇ ਲਈ ਮੌਕਾ ਹੈ, ਜਿਹੜੇ ਕਿ ਰਿਸੋਰਸਸ ਤੋਂ ਦੂਰ ਹਨ। ਉਹ A I ਦੀ ਮਦਦ ਦੇ ਨਾਲ ਆਪਣੀ ਕਲਾ ਨੂੰ ਪੇਸ਼ ਕਰ ਸਕਦੇ ਨੇ, ਪਰ ਦੂਜੇ ਪਾਸੇ ਹੀ ਇਹ ਕਲਾਕਾਰੀ ਦੇ ਜਜ਼ਬੇ ਨੂੰ ਸਟੀਲ ਕਰ ਰਿਹਾ ਹੈ, ਅਨਇਮੋਸ਼ਨਲ, ਪ੍ਰਿਡਿਕਟੇਬਲ ਐਂਡ ਐਲਗੋਰਿਥਮਿਕ। ਅਖੀਰ ਦੇ ਵਿੱਚ ਸਵਾਲ ਇਹ ਰਹਿ ਜਾਂਦਾ ਹੈ ਕਿ ਕਲਾ ਕੀ ਸਿਰਫ ਦਿਲ ਦੀ ਹੁੰਦੀ ਹੈ ਜਾਂ ਕੋਡ ਦੀ ਵੀ ਹੋ ਸਕਦੀ ਹੈ? ਜੇ ਮਸ਼ੀਨ ਸਾਡੀ ਥਾਂ ਤੇ ਗੀਤ ਲਿਖੇ, ਰੰਗ ਭਰੇ ਤੇ ਰੋਵੇ ਹੱਸੇ, ਤਾਂ ਅਸੀਂ ਇਨਸਾਨ ਕਿਹੜੀ ਪਛਾਣ ਦੇ ਨਾਲ ਜੀਵਾਂਗੇ? A I ਕਲਾ ਕਰ ਸਕਦੀ ਹੈ, ਪਰ ਕਲਾ ਬਣ ਜਾਣ ਦੇ ਲਈ ਉਸ ਦੇ ਵਿੱਚ ਰੂਹ ਵੀ ਹੋਣੀ ਚਾਹੀਦੀ ਹੈ। ਅਸੀਂ ਤਕਨੀਕ ਨੂੰ ਰੋਕ ਨਹੀਂ ਸਕਦੇ, ਪਰ ਇਹ ਯਕੀਨੀ ਬਣਾਉਣਾ ਸਾਡੀ ਜ਼ਿੰਮੇਵਾਰੀ ਹੈ ਕਿ ਕਲਾ ਮਸ਼ੀਨ ਦੀ ਹੋਵੇ, ਪਰ ਦਿਲ ਇਨਸਾਨ ਦਾ ਹੀ ਹੋਵੇ। ਸੋ ਇਹ ਸੀ ਸਾਡੀ ਅੱਜ ਦੀ ਸਪੈਸ਼ਲ ਰਿਪੋਰਟ। ਜੁੜੇ ਰਹੋ ਆਪਣੇ ਚੈਨਲ Canadian Sath ਦੇ ਨਾਲ। ਧੰਨਵਾਦ।